ਤੁਸੀਂ ਤੁਹਾਡੇ ਵਰਗਾ ਬੰਦਾ, ਪੜ੍ਹਿਆ ਲਿਖਿਆ ਬੰਦਾ ਫੁੱਟਪਾਥ ਤੇ ਰਹਿਣ ਦਾ ਡਿਜ਼ਰਵ ਕਰਦਾ? ਕੀੜੇ ਪੈ ਜਾਣੇ ਡਿਜ਼ਰਵ ਕਰਦਾ? ਸ਼ਰਾਬ ਪੀਣ ਦਾ ਆਦੀ ਸੀ, ਨਸ਼ੇ ਕਰਨ ਦਾ, ਨਾ ਆਪਦੀ ਕੇਅਰ ਕਰਦਾ ਸੀ, ਆਪਣੇ ਪਰਿਵਾਰ ਦੇ ਨਾਲ ਕੋਈ ਸੰਬੰਧ ਸੀ ਵੀਰ ਦਾ। ਲੰਬੇ ਟਾਈਮ ਤੋਂ ਇਹ ਸੜਕਾਂ ਤੇ ਹੀ ਰਹਿੰਦਾ ਸੀ। ਮੈਡੀਕਲ ਦੇ ਵਿੱਚੋਂ ਦਵਾਈ ਦੀਆਂ ਪੱਤੇ ਚੱਕ ਕੇ ਗੋਲੀਆਂ, ਪੰਜ ਸੱਤ ਗੋਲੀਆਂ ਖਾ ਕੇ ਫਿਰ ਨਸ਼ੇ 'ਚ ਝੂਮਦਾ ਫਿਰੇ। ਬਸ ਉਦੋਂ ਮੁੜ ਕੇ ਕਹੀ ਜਾਂਦਾ, ਮੈਂ ਤਾਂ ਜਾਣਾ, ਜਾਣਾ, ਜਾਣਾ।
ਇੱਕ ਵਾਰੀ ਹੁਣ ਜਾਣ ਨਹੀਂ ਨਹੀਂ ਜਾਣ ਦਿਓ, ਨਹੀਂ ਇਸ ਨਹੀਂ ਹੁਣ ਜਾਣ ਦਿਓ।
ਰੁਕ ਜਾ, ਨਾ ਜਾ, ਨਾ ਜਾ ਬਾਈ, ਟਿਕ ਜਾ। ਪਰ ਮੈਂ ਤਾਂ ਤੈਨੂੰ ਬੇਨਤੀ ਹੀ ਕਰ ਸਕਦਾ ਭਰਾਵਾ ਵੀ ਹਜੇ ਵੀ ਕਰ ਲਾ ਸਬਰ, ਜੇ ਨਸ਼ਾ ਨਾ ਕਰੇਗਾ ਕੁਝ ਨਹੀਂ ਹੋਣਾ।
ਨਹੀਂ ਬਾਈ, ਨਹੀਂ ਉਹ ਗੱਲ ਨਹੀਂ ਬਾਈ ਮੈਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਲਾਲ ਗਗਨ ਇਹਦਾ ਨਾਮ ਆ। ਇਹ ਵੀਰ ਸਾਨੂੰ ਚੰਡੀਗੜ੍ਹ ਰੋਡ ਤੋਂ ਲੁਧਿਆਣੇ ਵਰਧਮਾਨ ਫੈਕਟਰੀ ਦੇ ਬਾਹਰ ਪਿਆ ਮਿਲਿਆ ਸੀ। ਇਹਦੇ ਸਿਰ 'ਚ ਕੀੜੇ ਪਏ ਸੀ ਵੀਰ ਦੇ। ਸ਼ਰਾਬ ਪੀਣ ਦਾ ਆਦੀ ਸੀ, ਨਸ਼ੇ ਕਰਨ ਦਾ, ਨਾ ਆਪਦੀ ਕੇਅਰ ਕਰਦਾ ਸੀ, ਨਾ ਆਪਣੇ ਪਰਿਵਾਰ ਦੇ ਨਾਲ ਕੋਈ ਸੰਬੰਧ ਸੀ ਵੀਰ ਦਾ। ਲੰਬੇ ਟਾਈਮ ਤੋਂ ਇਹ ਸੜਕਾਂ ਤੇ ਹੀ ਰਹਿੰਦਾ ਸੀ। ਸਿਰ ਦੇ ਵਿੱਚ ਕੀੜੇ ਪਏ ਸੀ, ਮੰਨ ਲਓ ਲੱਖਾਂ ਹੀ ਕੀੜੇ ਇਹਦੇ ਸਿਰ ਦੇ ਵਿੱਚੋਂ, ਕੌਲੀਆਂ ਭਰ ਗਈਆਂ ਸੀ ਕੀੜਿਆਂ ਦੀਆਂ, ਇੰਨਾ ਜ਼ਿਆਦਾ ਕੀੜਾ ਸੀ ਬਾਈ ਦੇ ਸਿਰ 'ਚ। ਉੱਥੇ ਅੱਡਾ ਜਿਹਾ ਬਣਿਆ ਹੋਇਆ ਸੀ, ਬੱਸ ਅੱਡਾ ਜਿਹਾ ਲੋਹੇ ਦਾ, ਉਹਦੇ ਵਿੱਚ ਇਹ ਬਾਈ ਪਿਆ ਸੀ। ਉੱਥੋਂ ਸਾਨੂੰ ਸੰਗਤ ਨੇ ਕਾਲ ਕੀਤੀ, ਵੀਡੀਓ ਬਣਾ ਕੇ ਭੇਜੀ। ਡਾਕਟਰ ਨੇ ਪ੍ਰਦੀਪ ਵੀਰਾ ਸਾਡਾ ਸਮਰਾਲੇ ਤੋਂ, ਉਹਨੇ ਸਾਨੂੰ ਦੱਸਿਆ ਵੀਰੇ ਨੇ, ਤੇ ਉਹਦੇ ਦੱਸਣ ਤੇ ਜਦੋਂ ਅਸੀਂ ਉੱਥੇ ਗਏ, ਵਿੱਚੇ ਹੀ ਮਲ ਮੂਤਰ ਹੋ ਰਿਹਾ ਸੀ। ਬਾਈ ਦੀ ਹਾਲਤ ਬਹੁਤ ਮਾੜੀ ਸੀ। ਹਾਲਾਂਕਿ ਪੜ੍ਹਿਆ ਲਿਖਿਆ, ਡੀ ਫਾਰਮੇਸੀ ਕੀਤੀ ਹੈ ਮੁੰਡਾ, ਯੰਗ ਬੱਚੇ ਵੀ ਗਗਨ ਤੇਰੇ, ਉਹ ਕਿੱਥੇ ਰਹਿੰਦੇ ਨੇ?
ਹਾਂਜੀ, ਦੋ। ਫਿਰੋਜ਼ਪੁਰ।
ਉਹ ਫਿਰੋਜ਼ਪੁਰ ਰਹਿੰਦੇ ਨੇ, ਉਹਨਾਂ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ। ਚਲੋ ਉੱਥੋਂ ਲਿਆਂਦਾ, ਸਿਰ ਚੋਂ ਕੀੜੇ ਨਿਕਲੇ, ਸਫਾਈ ਹੋਈ, ਜ਼ਖਮ ਵੀ ਠੀਕ ਹੋ ਗਿਆ। ਹੁਣ ਜੇ ਤੁਸੀਂ ਦੇਖੋਗੇ ਆ ਸਿਰ ਦੇ ਵਿੱਚ ਆਹ ਨਿਸ਼ਾਨ ਬਣੇ ਹੋਏ ਹੈਗੇ ਨੇ, ਇਹਦੇ ਪੂਰੇ ਸਿਰ 'ਚ ਕੀੜੇ ਸੀਗੇ ਜੀ। ਪਰ waheguru ਜੀ ਦੀ ਕਿਰਪਾ ਦੇ ਨਾਲ ਸਾਡੇ ਨਾਲ ਸੇਵਾ ਵੀ ਕਰਾਉਂਦਾ ਰਿਹਾ, ਪੜ੍ਹਿਆ ਲਿਖਿਆ ਵਾ ਮੁੰਡਾ, ਪਰ ਇੱਕ ਜਿਹੜੀ ਇਹਦੀ ਆਦਤ ਆ ਨਸ਼ੇ ਦੀ, ਬਸ ਉਹ ਨਹੀਂ ਇਹਦੀ ਛੁੱਟ ਰਹੀ। ਹੁਣ ਇਹ ਪਿਛਲੇ ਦੋ ਮਹੀਨਿਆਂ ਤੋਂ ਜਾਣ ਦੀ ਜਿੱਦ ਕਰੀ ਜਾਂਦਾ, ਮੈਂ ਜਾਣਾ, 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 ਜਾਣਾ। ਅਸੀਂ ਇਹਨੂੰ ਬਹੁਤ ਸਮਝਾਇਆ ਵੀ ਕਾਕਾ ਫੇਰ ਉਹੀ ਹਾਲਤ ਹੋ ਜਾਣੀ ਤੇਰੀ, ਜਾਂ ਤਾਂ ਤੂੰ ਘਰੇ ਜਾ, ਬੱਚਿਆਂ 'ਚ ਚਲੇ ਜਾ, ਤੇਰੇ ਬੱਚਿਆਂ ਨੂੰ ਸੱਦ ਲੈਂਦੇ ਆ। ਨਹੀਂ, ਬੱਚਿਆਂ ਨਾਲ ਕੋਈ ਨਹੀਂ, ਮੈਂ ਤਾਂ ਆਪਦਾ ਕਮਰਾ ਕਿਰਾਏ ਤੇ ਲੈ ਕੇ ਰਹਿਣਾ, ਮੈਂ ਆਪਦੀ ਜ਼ਿੰਦਗੀ ਉਵੇਂ ਬਤੀਤ ਕਰਨੀ ਜਿਵੇਂ ਮੈਂ ਪਹਿਲਾਂ ਬਤੀਤ ਕਰਦਾ। ਅੱਜ ਅਖੀਰ ਅਸੀਂ ਇਹਨੂੰ ਵੀਰ ਨੂੰ ਭੇਜਣ ਲੱਗੇ ਆ, ਕਿਉਂਕਿ ਕੋਈ ਸਮੱਸਿਆ ਨਹੀਂ, ਹੁਣ ਬਿਲਕੁਲ ਠੀਕ ਆ, ਕੋਈ ਦਿਮਾਗੀ ਸਮੱਸਿਆ ਨਹੀਂ, ਬਿਲਕੁਲ ਠੀਕ ਆ, ਫਿਜ਼ੀਕਲੀ ਕੋਈ ਠੀਕ ਆ, ਬਿਲਕੁਲ ਸਮੱਸਿਆ ਨਹੀਂ ਕੋਈ। ਹੁਣ ਅਸੀਂ ਜ਼ਬਰਦਸਤੀ ਤਾਂ ਰੱਖ ਨਹੀਂ ਸਕਦੇ ਗੇ।
ਪਰ ਬੜਾ ਦੁੱਖ ਲੱਗਦਾ ਜਦੋਂ ਕਿਸੇ ਇਸ ਤਰ੍ਹਾਂ ਦੇ ਮੈਂਬਰ ਨੂੰ ਅਸੀਂ ਲੈ ਕੇ ਆਉਂਦੇ ਆ, ਪਰ ਉਹਨੂੰ ਫਿਰ ਦੁਬਾਰਾ ਭੇਜਣ ਲੱਗਿਆ, ਦੁਬਾਰਾ ਫਿਰ ਉਸੇ ਨਰਕ ਦੇ ਵਿੱਚ ਸਿੱਟਣ ਲੱਗਿਆ, ਆਪਣੇ ਹੱਥੀਂ ਨਰਕ 'ਚ ਧੱਕਣ ਲੱਗਿਆ ਦੁੱਖ ਲੱਗਦਾ ਵਾ। ਤੇ ਅੱਜ ਗਗਨ ਵੀਰੇ ਵਾਸਤੇ ਅਰਦਾਸ ਕਰਿਓ, ਪਰਮਾਤਮਾ ਇਹਨੂੰ ਸਮੱਤ ਬੁੱਧੀ ਬਖਸ਼ਣ, ਇਹਨੂੰ ਅਕਲ ਬਖਸ਼ਣ, ਇਹ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਚੱਕ ਸਕੇ। ਸਾਡੇ ਕੋਲੇ ਵੀ ਹੁਣ ਡੇਢ ਕੁ ਮਹੀਨਾ ਪਹਿਲਾਂ ਨੇ ਮੈਡੀਕਲ ਦੇ ਵਿੱਚੋਂ ਦਵਾਈ ਦੀਆਂ ਪੱਤੇ ਚੱਕ ਕੇ ਗੋਲੀਆਂ, ਪੰਜ ਸੱਤ ਗੋਲੀਆਂ ਖਾ ਗਿਆ, ਫਿਰ ਨਸ਼ੇ 'ਚ ਝੂਮਦਾ ਫਿਰੇ। ਫਿਰ ਅਸੀਂ ਉਧਰੋਂ ਡਿਊਟੀ ਹਟਾਈ। ਬਸ ਉਦੋਂ ਮੁੜ ਕੇ ਕਹੀ ਜਾਂਦਾ ਮੈਂ ਤਾਂ ਜਾਣਾ ਜਾਣਾ ਜਾਣਾ। ਕਾਉਂਸਲਿੰਗ ਵੀ ਕੀਤੀ, ਸਮਝਾਇਆ ਵੀ, ਘੂਰਿਆ ਵੀ, ਇਗਨੋਰ ਵੀ ਕਰਦਾ। ਜਦੋਂ ਮਿਲਦਾ ਜਾਣ ਦੀ ਗੱਲ ਕਰਦਾ, ਮੈਂ ਫਿਰ ਟਾਲ ਦਿੰਦਾ। ਪਰ ਹੁਣ ਇਹ ਕੱਲ ਦਾ ਐਂ ਮਗਰ ਮਗਰ ਤੁਰਿਆ ਫਿਰਦਾ, ਮੈਂ ਜਾਣਾ, ਮੈਨੂੰ ਭੇਜ ਦਿਓ, ਮੈਂ ਜਾਣਾ। ਬਸ ਸਾਡੀ ਇਹ ਬੇਨਤੀ ਆ ਭੈਣਾਂ ਤੇ ਭਰਾਵਾਂ ਨੂੰ ਹੱਥ ਜੋੜ ਕੇ, ਜਦੋਂ ਇਸ ਤਰ੍ਹਾਂ ਦੇ ਕੇਸ ਅਸੀਂ ਲੈ ਕੇ ਆਉਂਦੇ ਆ, ਫਿਰ ਇਸ ਤਰ੍ਹਾਂ ਜਦੋਂ ਠੀਕ ਹੋ ਕੇ ਚਲੇ ਜਾਂਦੇ ਨੇ ਵਾਪਸ, ਦੁਬਾਰਾ ਫਿਰ ਉਹਨਾਂ ਹਾਲਾਤਾਂ 'ਚ ਪਹੁੰਚ ਜਾਂਦੇ ਨੇ। ਫਿਰ ਸਾਨੂੰ ਕਈ ਭੈਣ ਭਰਾ ਕਾਲ ਕਰਦੇ ਨੇ, ਬਈ ਤੁਸੀਂ ਉਹਨੂੰ ਛੱਡਤਾ ਸੀ, ਉਹ ਤਾਂ ਫੇਰ ਉਹੀ ਹਾਲਤ 'ਚ ਚਲਿਆ ਗਿਆ, ਤੁਸੀਂ ਐਂ ਕਾਹਤੋਂ ਕੀਤਾ? ਸਾਡੀ ਵੀ ਮਜਬੂਰੀ ਹੈ ਭਰਾਵੋ, ਅਸੀਂ ਵੀ ਕੋਈ ਜ਼ਬਰਦਸਤੀ ਤਾਂ ਬੰਨ੍ਹ ਕੇ ਰੱਖ ਨਹੀਂ ਸਕਦੇ ਕਿਸੇ ਨੂੰ। ਬਾਕੀ ਜਿਹੜੇ ਕਰਮਾਂ ਦੇ ਵਿੱਚ ਦੁੱਖ ਤਕਲੀਫਾਂ ਲਿਖੇ ਆ, ਧੱਕੇ ਲਿਖੇ ਆ, ਉਹ ਵੀ ਇਨਸਾਨ ਨੇ ਉਹਨੇ ਖਾਣਾ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਚੁਗਣਾ ਹੀ ਚੁਗਣਾ ਵਾ। ਤੇ ਅੱਜ ਲਾਲ ਗਗਨ, ਪੂਰਾ ਨਾਂ ਕੀ ਵੀਰੇ ਤੇਰਾ?
ਲਾਲਗਨ ਵਰਮਾ।
ਲਾਲ ਗਗਨ ਵਰਮਾ, ਠੀਕ ਹੈ। ਪਿਤਾ ਜੀ ਦਾ ਕੀ ਨਾਂ ਤੁਹਾਡੇ?
ਸ਼੍ਰੀ ਧਰਮਪਾਲ।
ਹੈਂ?
ਧਰਮਪਾਲ।
ਧਰਮਪਾਲ। ਕਿੱਥੋਂ ਦੇ ਰਹਿਣ ਵਾਲੇ ਤੁਸੀਂ ਪਿੱਛੇ?
ਡੈਡੀ ਬੰਗੀਆਂ ਸਾਈਡ ਦੇ, ਨਵਾਂ ਸ਼ਹਿਰ।
ਨਵਾਂ ਸ਼ਹਿਰ ਕੋਲੇ ਬੰਗੇ ਪਿੰਡ, ਉੱਥੋਂ ਦੇ ਸੀਗੇ।
ਹਾਂਜੀ, ਹਾਂਜੀ।
ਕਿੰਨੇ ਭਰਾ ਤੁਸੀਂ?
ਦੋ ਭਰਾ ਜੀ।
ਦੂਜਾ ਭਰਾ ਕੀ ਨਾਂ?
ਦੂਜਾ ਮੰਮੀ ਦੇ ਨਾਲ।
ਉਹ ਕਿੱਥੇ ਰਹਿੰਦੇ?
ਉਹ ਦਾਣਾ ਮੰਡੀ ਸਾਈਡ ਰਹਿੰਦੇ, ਮੈਨੂੰ ਪਤਾ।
ਦਾਣਾ ਮੰਡੀ ਲੁਧਿਆਣੇ?
ਹਾਂਜੀ, ਜਲੰਧਰ ਬਾਈਪਾਸ।
ਅੱਛਾ, ਜਲੰਧਰ। ਤੇਰੀ ਮੈਰਿਜ ਕਿੱਥੇ ਹੋਈ ਸੀ?
ਫਿਰੋਜ਼ਪੁਰ।
ਦੋ ਬੱਚੇ ਹੈ?
ਹਾਂਜੀ।
ਕੀ ਬੇਟਾ ਬੇਟੀ ਹੈ ਕੀ ਹੈ?
ਹਾਂਜੀ, ਬੇਟਾ।
ਕਿੱਡੇ ਕਿੱਡੇ ਹੋ ਗਏ ਹੋਣੇ?
ਮੁੰਡਾ ਹੋ ਗਿਆ ਹੋਣਾ ਜੀ ਅਠਾਰਾਂ ਕੁ ਸਾਲ ਦਾ ਹੋ ਗਿਆ ਹੋਣਾ, ਕੁੜੀ ਪੰਦਰਾਂ ਸਾਲ, ਪੰਦਰਾਂ ਸਾਲ ਦੀ।
ਕੁੜੀ? ਤੁਸੀਂ ਉਹਨਾਂ ਨੂੰ ਛੱਡਤਾ ਸੀ, ਹੈਂ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਅਲੱਗ ਹੋਏ ਨੂੰ?
ਹੁਣ ਦਸ ਕੁ ਸਾਲ ਹੋ ਗਏ।
ਦਸ ਸਾਲ। ਤੁਸੀਂ ਕੀ ਕੰਮ ਕਰਦੇ ਗਗਨ ਜੀ ਪਹਿਲਾਂ?
ਇਲੈਕਟ੍ਰੀਕਲੀ ਬਿਜਲੀ ਦਾ ਕੰਮ ਕਰਦਾ।
ਬਿਜਲੀ ਦਾ ਕੰਮ ਕਰਦੇ ਸੀ। ਤੇ ਗਗਨ ਜੀ, ਕੀ ਕਾਰਨ ਹੋਇਆ ਵੀ ਇਹੋ ਜਿਹੇ ਹਾਲਾਤ ਕਾਹਤੋਂ ਬਣ ਗਏ ਜ਼ਿੰਦਗੀ 'ਚ ਜਿਹੜੇ ਤੁਹਾਡੇ ਬਣੇ ਹੋਏ ਸੀ? ਤੁਸੀਂ ਉੱਥੋਂ ਲੋਕਾਂ ਤੋਂ ਭੀਖ ਮੰਗ ਮੰਗ ਸ਼ਰਾਬ ਪੀ ਜਾਂਦੇ ਸੀ। ਦੇਖੋ,
ਨਹੀਂ, ਉਹ ਚਲੋ ਉਹ ਤੁਹਾਨੂੰ ਉੱਥੇ ਕਹਿ ਤਾ ਲੋਕਾਂ ਨੇ, ਪਰ ਇਸ ਤਰ੍ਹਾਂ ਦੀ ਨੌਬਤ ਨਹੀਂ ਆਈ ਜੀ।
ਨਹੀਂ ਨਹੀਂ ਵੀਰੇ, ਮੈਂ ਵੀਡੀਓ ਹੈ ਮੇਰੇ ਕੋਲੇ, ਜਦੋਂ ਤੁਸੀਂ ਮੰਗਦੇ ਸੀ, ਜਿਨ੍ਹਾਂ ਨੇ ਤੁਹਾਨੂੰ ਵੀਡੀਓ ਮੰਗਿਆ, ਜਿਨ੍ਹਾਂ ਤੋਂ ਤੁਸੀਂ ਪੈਸੇ, ਜਦੋਂ ਮੈਂ ਲੈ ਕੇ ਆਇਆ ਉਦੋਂ ਵੀ ਸ਼ਰਾਬ ਪੀਤੀ ਹੋਈ ਸੀ ਤੁਹਾਡੀ।
ਠੀਕ ਹੈ।
ਨਹੀਂ, ਨਾਲ ਵਾਲੇ ਨੇ।
ਕੀਤੀ ਨਹੀਂ ਹੋਈ ਸੀ? ਨਹੀਂ ਨਹੀਂ,
ਉਹ ਉਸ ਟਾਈਮ ਦੀ ਗੱਲ ਹੀ ਹੈ।
ਕਮਾਲ ਹੋ ਗਈ ਗਗਨ ਵੀਰੇ। ਤੁਸੀਂ ਤੁਹਾਡੇ ਵਰਗਾ ਬੰਦਾ, ਪੜ੍ਹਿਆ ਲਿਖਿਆ ਬੰਦਾ ਫੁੱਟਪਾਥ ਤੇ ਰਹਿਣ ਦਾ ਡਿਜ਼ਰਵ ਕਰਦਾ?
ਮੈਂ ਬਾਈ ਪਤਾ ਕੀ, ਨਹੀਂ ਫੁੱਟਬਾਲ ਨਹੀਂ ਹੁਣ
ਕੀੜੇ ਪੈ ਜਾਣੇ ਡਿਜ਼ਰਵ ਕਰਦਾ? ਅੱਜ ਵੀ ਤੁਸੀਂ ਬੱਚਿਆਂ ਨਾਲ ਨਹੀਂ ਜਾਣਾ ਚਾਹੁੰਦੇ।
ਨਹੀਂ, ਇਹ ਨਹੀਂ ਗੱਲ ਹੈ।
ਮੈਂ ਕਹਿ ਬੁਲਾ ਲੈਂਦੇ ਹਾਂ ਫਿਰ ਉਹਨਾਂ ਨੂੰ ਅਸੀਂ।
ਨਹੀਂ, ਮੈਂ ਇਹ ਨਹੀਂ ਕਹਿੰਦਾ ਹੈਗਾ ਬੱਚਾ, ਮੈਂ ਥੋੜ੍ਹਾ ਸੈੱਟ ਨਹੀਂ ਸੈੱਟ ਹੋ ਕੇ ਥੋੜ੍ਹਾ ਜਿਹਾ ਮੈਂ
ਸੈੱਟ ਕਿਵੇਂ ਹੋਵੋਗੇ? ਪਿਛਲੇ ਦਸ ਸਾਲਾਂ ਤੋਂ ਸੈੱਟ ਨਹੀਂ ਹੋ ਸਕੇ ਤੁਸੀਂ।
ਨਹੀਂ, ਉਹ ਹੁੰਦਾ ਸੀਗਾ ਬਾਈ।
ਜਿਹੜਾ ਤੁਹਾਡਾ ਰਿਕਾਰਡ, ਜਿੰਨੇ ਬੰਦਿਆਂ ਦੇ ਤੁਹਾਡੇ ਨਾਲ ਦਿਆਂ ਦੇ ਕਾਲ ਆਇਆ, ਹੁਣ ਤੱਕ ਤੁਹਾਡੀ ਜਦੋਂ ਅਸੀਂ ਵੀਡੀਓ ਸਾਂਝੀ ਕੀਤੀ ਨਾ, ਕਾਲ ਆਇਆ ਕਿੰਨੇ ਬੰਦਿਆਂ ਦੇ, ਸਾਰਿਆਂ ਨੇ ਤੁਹਾਡੀ ਇੱਕੋ ਹੀ ਗੱਲ ਕਹੀ ਵੀ ਇਹ ਨਸ਼ੇ ਨੇ ਮਾਰ ਲਿਆ ਇਹਨੂੰ ਬੰਦੇ ਨੂੰ, ਵੀ ਇਹਨੂੰ ਨਸ਼ੇ ਨੇ ਮਾਰ ਲਿਆ।
ਨਹੀਂ, ਇਹ ਆਹ ਫਸਟ ਆਹ ਫਸਟ ਟਾਈਮ ਹੋਇਆ ਸੀ ਮੇਰੇ ਨਾਲ ਇਸ ਤਰ੍ਹਾਂ। ਹਾਂਜੀ। ਉਹ ਬਾਈ ਨਹੀਂ, ਇਸ ਤਰ੍ਹਾਂ ਨਹੀਂ।
ਇਹ ਸਾਰੇ ਉਲਟ ਹੁੰਦੇ, ਸਾਰੇ ਥੋੜੀ ਉਲਟ ਹੋਣਗੇ ਤੇਰੇ ਵੀਰੇ। ਮੇਰੇ ਤਾਂ ਹੁਣ ਵੀ ਤੈਨੂੰ ਭਰਾਵਾ ਬੇਨਤੀ ਹੈ, ਹਜੇ ਵੀ ਰੁਕ ਜਾ, ਨਾ ਜਾ, ਨਾ ਜਾ ਬਾਈ, ਟਿਕ ਜਾ।
ਨਹੀਂ ਨਹੀਂ ਬਾਈ, ਪਤਾ ਨਹੀਂ, ਇੱਕ ਵਾਰੀ ਮੈਨੂੰ ਜਾਣ ਦਿਓ। ਨਹੀਂ ਨਹੀਂ, ਜਾਣ ਦਿਓ। ਨਹੀਂ ਇਸ- ਨਹੀਂ, ਹੁਣ ਜਾਣ ਦਿਓ। ਨਹੀਂ, ਜਾਣ ਦਿਓ।
ਅਸੀਂ ਤੈਨੂੰ ਇੱਥੇ ਤਨਖਾਹ ਦੇ ਦਿਆ ਕਰਾਂਗੇ, ਪਰ ਸਾਬਤ ਕਰ ਪਹਿਲਾਂ। ਜੇ ਤੂੰ ਉਦਣ ਗਲਤੀ ਨਾ ਕਰਦਾ, ਗੋਲੀਆਂ ਨਾ ਖਾਂਦਾ ਚੱਕ ਕੇ, ਮੈਂ ਤਾਂ ਤੇਰੇ ਤੇ ਪੂਰਾ ਵਿਸ਼ਵਾਸ ਕਰਨ ਲੱਗ ਗਿਆ।
ਨਹੀਂ ਤੇ ਮੈਨੂੰ ਬਾਈ ਨਹੀਂ, ਮੈਨੂੰ ਤਨਖਾਹ ਨਹੀਂ। ਹਾਂਜੀ।
ਮੈਂ ਤਾਂ ਤੈਨੂੰ ਮੈਡੀਕਲ 'ਚ ਡਿਊਟੀ ਤੇ ਲਾਤਾ ਸੀਗਾ। ਮੈਨੂੰ ਤਾਂ ਐ ਸੀ ਚੱਲ ਪੜ੍ਹਿਆ ਲਿਖਿਆ ਮੁੰਡਾ ਮੈਡੀਕਲ ਤੇ ਲੱਗ ਗਿਆ, ਚੱਲ ਹੌਲੀ ਹੌਲੀ ਤੈਨੂੰ ਤਨਖਾਹ ਤੇ ਰੱਖ ਲਾਂਗੇ। ਪਰ ਤੂੰ ਉਸ ਦਿਨ ਜਿਹੜੀ ਉਹ ਹਰਕਤ ਕੀਤੀ, ਉਹ ਬੜੀ ਦੁੱਖਦਾਈ ਸੀ ਯਾਰ।
ਬਾਈ ਮੈਂ ਪਤਾ ਕੀ, ਵਾਪਸ ਆਊਂਗਾ ਜੀ, ਮੈਨੂੰ ਥੋੜ੍ਹਾ ਜਿਹਾ ਆਹ ਲਾ ਲੈਣ ਦੇ, ਲਾ ਲੈਣ ਦਿਓ ਮੈਨੂੰ, ਮੈਂ ਵਾਪਸ ਆਊਂਗਾ, ਪੱਕੀ ਗੱਲ ਹੈ ਜੀ, ਆਊਂਗਾ ਹੀ ਆਊਂਗਾ। ਮੇਰੇ ਤੇ ਬਹੁਤ ਹੀ ਬਹੁਤ ਨਹੀਂ, ਬਹੁਤ ਉਹ ਕੀਤਾ, ਠੀਕ ਹੈ ਨਾ ਜੀ, ਹੁਣ ਸਹੀ ਕੀਤਾ।
ਯਾਰ ਕੀ ਗੱਲਾਂ ਕਰਦਾ ਗਗਨ। ਨਹੀਂ, ਅਸੀਂ ਕੁਝ ਨਹੀਂ ਕੀਤਾ ਭਰਾਵਾ, ਅਸੀਂ ਕੌਣ ਆ ਕਰਨ ਵਾਲੇ?
ਨਹੀਂ ਨਹੀਂ
ਕਰੇ ਕਰਾਵੇ ਆਪੇ ਆਪ। ਤੇਰੇ ਕਰਮ ਸੀ ਇੱਥੇ ਜਿਹੜਾ ਦਾਣਾ ਪਾਣੀ ਛਕਣਾ ਸੀ। ਪਰ ਮੈਂ ਤਾਂ ਤੈਨੂੰ ਬੇਨਤੀ ਹੀ ਕਰ ਸਕਦਾ ਭਰਾਵਾ ਵੀ ਹਜੇ ਵੀ ਕਰ ਲਾ ਸਬਰ।
ਨਹੀਂ ਬਾਈ, ਪਤਾ ਕੀ, ਨਹੀਂ ਉਹ ਗੱਲ ਨਹੀਂ ਬਾਈ, ਮੈਂ ਨਹੀਂ, ਮੈਂ ਨਸ਼ੇ ਦੀ ਗੱਲ ਨਹੀਂ ਹੈਗੀ।
ਜੇ ਨਸ਼ਾ ਨਾ ਕਰੇਗਾ ਕੁਝ ਨਹੀਂ ਹੋਣਾ, ਪਰ ਆਪਣੀ ਜ਼ਿੰਦਗੀ ਨੂੰ ਸੁਧਾਰ ਲਾ, ਬੱਚਿਆਂ ਦੇ ਨਾਲ ਜਾ ਕੇ ਕੰਮ ਕਰ ਲਾ, ਕੋਈ ਬੱਚਿਆਂ ਨੂੰ ਪਾਲ ਲਾ।
ਨਸ਼ੇ ਮੈਂ ਤੁਹਾਡੇ ਕੋਲ ਸੈੱਟ
ਕੀ ਨਾਂ ਬੇਟੇ ਦਾ ਤੇਰੇ ਦਾ?
ਗੁੱਗੂ ਰੱਖਿਆ ਸੀਗਾ ਜੀ ਮੈਂ।
ਪੂਰਾ ਨਾਂ ਹੈ?
ਹਾਂਜੀ।
ਪੂਰਾ ਨਾਂ ਕੀ ਹੈ?
ਕਮਲ ਰੱਖਿਆ, ਕਮਲ।
ਕਮਲ ਕੀ?
ਐਕਚੁਅਲੀ ਉਹ ਕ੍ਰਿਸਚਨ ਸੀਗੇ ਜੀ, ਉਹ ਫਿਰ ਉਹਨਾਂ ਨੇ ਆਪਣਾ ਅਲੱਗ ਕੁਛ ਕਰਕੇ ਰੱਖ ਲਿਆ ਵੀ ਮੈਂ ਹੁਣ ਕਮਲ ਹੀ ਕਹਿੰਦਾ ਜੀ।
ਹਾਂ, ਕੀ ਨਾਂ ਰੱਖਿਆ ਉਹਨਾਂ ਦਾ? ਕੀ ਨਾਂ ਹੁਣ?
ਉਹਨਾਂ ਨੇ ਕੋਈ ਥੀਓ ਵਗੈਰਾ ਰੱਖਤਾ ਹੋਊਗਾ ਜੀ।
ਥੀਓ। ਬੇਟੀ ਦਾ ਕੀ ਨਾਂ?
ਬੇਟੀ ਨਾਲ ਮੈਂ ਸੋਨੀਆ ਰੱਖਿਆ ਜੀ।
ਸੋਨੀਆ। ਹੁਣ ਕੀ ਨਾਂ ਉਹਨਾਂ ਨੇ ਰੱਖਿਆ?
ਕੁਛ ਨਹੀਂ ਪਤਾ ਜੀ ਮੈਨੂੰ, ਹੁਣ ਕੁਛ ਉਹਨਾਂ ਨੇ ਚੇਂਜ ਵੀ ਕਰਤਾ ਹੋਊਗਾ, ਜਿਵੇਂ ਉਹਨਾਂ ਦੀ ਕਾਸਟ ਸੀਗੀ, ਥੀਓ ਪੈਂਦਾ ਸੀ।
ਥੀਓ। ਉਹ ਕ੍ਰਿਸਚਨ ਨੇ।
ਹਾਂਜੀ, ਕ੍ਰਿਸਚਨ ਸੀਗਾ, ਆਊਟ ਆਫ ਕਾਸਟ ਸੀ।
ਤੇ ਵਿਆਹ ਲਵ ਮੈਰਿਜ ਕਰਾਈ ਸੀ?
ਲਵ ਮੈਰਿਜ ਦਾ।
ਵਾਈਫ ਕੀ ਕੰਮ ਕਰਦੇ ਸੀ?
ਮੇਰੀ ਜਿਹੜੀ ਸੱਸ ਸੀਗੀ, ਉਹ ਸੀਗੀ ਆਪਣਾ ਸਟਾਫ ਨਰਸ ਸੀਗੀ, ਠੀਕ ਹੈ ਨਾ, ਤੇ ਘਰ ਵਾਲੀ ਨੇ ਬਿਊਟੀਸ਼ਨ ਵਗੈਰਾ ਦਾ ਕੋਰਸ ਕੀਤਾ ਹੋਇਆ ਸੀਗਾ, ਵੈਸੇ ਘਰੇ ਹੀ ਹੁੰਦੀ ਸੀ, ਕਿਉਂਕਿ ਮੇਰਾ ਕੋਈ ਸਾਲਾ ਵਗੈਰਾ ਨਹੀਂ ਸੀਗਾ, ਕੁੜੀ ਹੀ ਸੀ।
ਘਰ ਜਵਾਈ ਸੀਗਾ। ਤੇ ਫਿਰ ਤੂੰ ਐ ਕਾਹਤੋਂ ਜ਼ਿੰਦਗੀ ਚੋਂ ਐਸੇ ਹਾਲਾਤਾਂ 'ਚ ਕਾਹਤੋਂ ਚਲਾ ਗਿਆ ਤੂੰ?
ਬਸ ਉਹ ਥੋੜ੍ਹਾ ਬਈ ਤੇ ਦੋ ਤਿੰਨ ਸਾਲਾਂ ਤੋਂ ਹੀ ਹੋਇਆ ਮੇਰਾ ਕੋਈ ਆਹ ਦੋ ਕੰਮ ਹੈ।
ਨਹੀਂ, ਉਹ ਵੀ ਕਹਿੰਦਾ ਬੱਚਿਆਂ ਤੋਂ ਅਲੱਗ ਹੋਣ ਦਾ ਕਾਰਨ ਇਸ ਦੁਨੀਆ ਦੇ ਵਿੱਚ ਚਲੇ ਜਾਣਾ।
ਆਊਟ ਆਫ ਕਾਸਟ ਸੀ, ਘਰੇ ਬੰਦ ਹੀ ਨਹੀਂ ਸੀ।
ਨਹੀਂ, ਆਊਟ ਆਫ ਕਾਸਟ ਤੈਨੂੰ ਬਾਅਦ ਥੋੜੀ ਪਤਾ ਲੱਗਾ, ਤਾਂ ਪਹਿਲਾਂ ਹੀ ਪਤਾ ਹੀ ਲਵ ਮੈਰਿਜ ਕਰਾਈ ਅਸੀਂ।
ਪਰ ਉਹ ਨਹੀਂ, ਪਰ ਉਹ ਘਰੇ ਜੋ ਫਿਰ ਉਹ ਉੱਧਰ ਵੀ ਨਹੀਂ ਬਣਦੀ ਸੀ, ਉੱਧਰ ਜਾ ਕੇ ਥੋੜ੍ਹਾ ਸੁਰਾ ਫਿਰ ਤੰਗ ਕਰਨ ਲੱਗ ਜਾਂਦਾ ਸੀ, ਠੀਕ ਹੈ ਨਾ, ਉਹਨੂੰ ਗਾਲਾਂ ਗੁਲਾਂ ਕੱਢ।
ਉਹ ਕਹਿੰਦੇ ਸ਼ਰਾਬ ਨਾ ਪੀ, ਬਸ ਉਹ ਸ਼ਰਾਬ ਪਿੱਛੇ ਰੌਲਾ ਸੀ, ਹੋਰ ਕਾਹਦਾ ਰੌਲਾ ਸੀ?
ਨਹੀਂ ਨਹੀਂ, ਸ਼ਰਾਬ ਨਹੀਂ ਬਾਈ, ਸ਼ਰਾਬ ਨਹੀਂ।
ਨਹੀਂ ਗਗਨ ਯਾਰ, ਵੀਰ ਬਣ ਕੇ ਗਗਨ, ਆਪਣੀ ਜ਼ਿੰਦਗੀ ਹੈ, ਤੂੰ ਇਨਸਾਨ ਦੇ ਜਾਮੇ ਚ ਆਇਆ ਭਰਾਵਾ, ਆਪਦੀ ਜ਼ਿੰਦਗੀ ਬਾਰੇ ਵੀ ਸੋਚ, ਆਪਣੇ ਬੱਚਿਆਂ ਬਾਰੇ ਵੀ ਸੋਚ ਯਾਰ।
ਹਾਂਜੀ,
ਮੇਰੀ ਤਾਂ ਰਿਕੁਐਸਟ ਹੀ ਹੈ ਭਰਾਵਾ, ਰੁਕ ਜਾ, ਨਾ ਜਾ, ਨਾ ਜਾ।
ਠੀਕ ਹੈ। ਨਹੀਂ ਬਾਈ, ਦੇਖੋ ਮੈਂ ਨਹੀਂ ਮੈਂ ਨਹੀਂ ਮੇਰੀ ਇੱਕ ਇੱਕ ਹੋਰ ਇਹੀ ਰਿਕੁਐਸਟ ਹੈ, ਮੈਂ ਵਾਪਸ ਵੀ ਆਊਂਗਾ, ਠੀਕ ਹੈ, ਮੈਨੂੰ ਥੋੜ੍ਹਾ ਜਿਹਾ ਥੋੜ੍ਹਾ ਕੰਮ ਕਰ ਆਊਂਗਾ ਜੀ।
ਚਲੋ waheguru ਕਿਰਪਾ ਕਰਨ, ਉਹ ਅੱਲਾ ਰਾਮ waheguru ਭਗਵਾਨ ਮਿਹਰ ਕਰੇ, ਸਮੱਤ ਬਖਸ਼ੇ ਇਹਨੂੰ ਵੀਰ ਨੂੰ, ਤੰਦਰੁਸਤੀ ਬਖਸ਼ੇ, ਇਹ ਆਪਣੀਆਂ ਜ਼ਿੰਦਗੀ 'ਚ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਉਹਨਾਂ ਨੂੰ ਨਿਭਾ ਸਕੇ। waheguru ਜੀ ਕਾ ਖਾਲਸਾ, waheguru.